ਅ, ਸਰ, ਅੱਜ ਇੱਕ ਦਿਨ ਦੇ ਵਿੱਚ ਇੱਕੋ ਬਸਤੀ ਦੂਸਰੀ ਵਾਰ ਸਰਚ ਅਭਿਆਨ ਚਲਾਇਆ ਗਿਆ, ਕੀ ਕਾਰਨ ਹੈ ਇਹ ਜਾਂ ਕੋਈ ਇਨਪੁਟ ਸੀ?
ਮਾਨਯੋਗ ਡੀਜੀਪੀ ਸਾਹਿਬ ਪੰਜਾਬ ਦੇ ਹੁਕਮਾਂ ਦੇ ਉੱਪਰ ਐਸਐਸਪੀ ਸਾਹਿਬ ਬਠਿੰਡਾ ਦੀ ਅਗਵਾਈ ਦੇ ਵਿੱਚ ਬਠਿੰਡਾ ਪੁਲਿਸ ਵੱਲੋਂ ਅਲੱਗ-ਅਲੱਗ ਜਗ੍ਹਾ ਦੇ ਉੱਪਰ ਅਲੱਗ-ਅਲੱਗ ਤਰ੍ਹਾਂ ਦੇ ਕੈਸ ਆਪਰੇਸ਼ਨ ਚਲਾਏ ਜਾ ਰਹੇ ਨੇ।
ਹੂੰ
ਇਸ ਸੰਬੰਧ ਦੇ ਵਿੱਚ ਮਾਰਨਿੰਗ ਅਸੀਂ ਜਿਹੜੇ ਲੰਡਾ ਗਰੁੱਪ ਦੇ ਐਸੋਸੀਏਟਸ ਨੇ, ਗੈਂਗਸਟਰ ਐਕਟੀਵਿਟੀ ਦੇ
ਹੂੰ
ਯਸ ਜੀ, ਪਿੱਛੇ ਕਰੋ ਯਾਰ।
ਖਿਲਾਫ ਜਿਹਦੇ ਵਿੱਚ ਇਨਵੋਲਵ ਨੇ
ਹੂੰ
ਉਹ ਬਾਈ ਯਾਰ,
ਜਾਂ ਜਿਹੜੇ ਬਠਿੰਡਾ ਦੇ ਵਿੱਚ ਉਹਨਾਂ ਦੇ ਟਿਕਾਣੇ ਨੇ, ਉਹਨਾਂ ਦੇ ਉੱਪਰ ਰੇਡ ਕੀਤੀ ਗਈ ਸੀਗੀ, ਜਿਸ ਦੇ ਵਿੱਚ ਤਲਵੰਡੀ ਸਾਬੋ, ਮੌੜ, ਰਾਮਪੁਰਾ ਫੂਲ ਇਸ ਏਰੀਆ ਦੇ ਵਿੱਚ ਅਸੀਂ ਜਿਹੜੇ ਉਹਨਾਂ ਦੇ ਟਿਕਾਣੇ ਸੀਗੇ, ਐਸੋਸੀਏਟ ਸੀਗੇ, ਉਹਨਾਂ ਤੇ ਰੇਡ ਕੀਤੀ ਸੀਗੀ।
ਹੂੰ
ਬਾਅਦ ਦੁਪਹਿਰ ਬਸਤੀ ਬੀੜ ਤਲਾਬ ਦੇ ਵਿੱਚ ਡਰੱਗਸ ਨੂੰ ਲੈ ਕੇ ਅਸੀਂ ਸਰਚ ਆਪਰੇਸ਼ਨ ਚਲਾਇਆ ਗਿਆ ਸੀਗਾ, ਜਿਸ ਦੇ ਵਿੱਚ ਅਸੀਂ ਪੰਜ ਜਿਹੜੇ ਬੰਦੇ ਆ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਤੇ ਉਹਨਾਂ ਦੇ ਖਿਲਾਫ ਜਿਹੜਾ ਹੈਗਾ ਮਾਮਲਾ ਦਰਜ ਰਜਿਸਟਰ ਕਰਕੇ ਅਗਲੀ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਇੱਕ ਪਰੋਲ ਜੰਪਰ ਜਿਹੜਾ ਤਿੰਨ ਸੌ ਦੋ ਦੇ ਵਿੱਚ ਕਾਫੀ ਸਮੇਂ ਤੋਂ ਭਗੌੜਾ ਸੀਗਾ, ਉਹਨੂੰ ਵੀ ਅਸੀਂ ਅਰੈਸਟ ਕੀਤਾ। ਈਵਨਿੰਗ ਟਾਈਮ ਦੇ ਵਿੱਚ ਅਸੀਂ ਡਰੱਗਸ ਨੂੰ ਲੈ ਕੇ ਜਿਹੜੀ ਸਿਟੀ ਪੁਲਿਸ ਵੱਲੋਂ ਪੀਸੀਆਰ ਪਾਰਟੀਆਂ, ਸੀਆਈਏ ਸਟਾਫ ਦੀ ਟੀਮ ਤੇ ਸਿਟੀ ਪੁਲਿਸ ਦੇ ਜਿਹੜੇ ਪੰਜੋ ਐਸਐਚਓ ਸਾਹਿਬਾਨ ਨੂੰ ਲੈ ਕੇ ਅਸੀਂ ਧੋਬੀਆਣਾ ਬਸਤੀ ਦੇ ਵਿੱਚ ਕੈਸ ਆਪਰੇਸ਼ਨ ਸਾਡੇ ਵੱਲੋਂ ਚਲਾਇਆ ਜਾ ਰਿਹਾ, ਕਿਉਂਕਿ ਇੱਥੇ ਕਾਫੀ ਕੰਪਲੇਂਟਸ ਆਉਂਦੀਆਂ ਨੇ।
ਹੂੰ
ਸੋ ਬਿਲਕੁਲ ਇੱਕ ਸਾਫ਼ ਮੈਸੇਜ ਹੈ, ਸਖਤ ਮੈਸੇਜ ਹੈ ਕਿ ਜਿਹੜਾ ਵੀ ਬੰਦਾ ਕਿਸੇ ਇਲੀਗਲ ਐਕਟੀਵਿਟੀਜ਼ ਦੇ ਵਿੱਚ ਕਿਸੇ ਗੈਂਗਸਟਰ ਨਾਲ ਸੰਬੰਧਿਤ ਹੈ ਜਾਂ ਸਮਗਲਿੰਗ ਦੇ ਵਿੱਚ ਡਰੱਗ ਸਮਗਲਿੰਗ ਨਾਲ ਇਨਵੋਲਵ ਹੈ, ਉਹਨਾਂ ਨੂੰ ਬਿਲਕੁਲ ਬਖਸ਼ਿਆ ਨਹੀਂ ਜਾਊਗਾ, ਉਹਨਾਂ ਦੇ ਖਿਲਾਫ ਸਖਤ ਐਕਸ਼ਨ ਲਿਆ ਜਾਊਗਾ ਤੇ ਇਹ ਜਿਹੜੇ ਆਪਰੇਸ਼ਨ ਨੇ, ਕੈਸ ਆਪਰੇਸ਼ਨ ਨੇ, ਲਗਾਤਾਰ ਜਿਹੜੇ ਹੈਗੇ ਸਾਡੇ ਵੱਲੋਂ ਕੰਟੀਨਿਊ ਰਹਿਣਗੇ।
ਅ, ਸਰ, ਇੱਕ ਬੀੜ ਤਲਾਬ ਬਸਤੀ ਦੀ ਵੀਡੀਓ ਵਾਇਰਲ ਹੋਈ ਆ ਜੋ ਦੋ ਤਿੰਨ ਦਿਨ ਪੁਰਾਣੀ ਦ- ਦੱਸੀ ਜਾ ਰਹੀ ਹੈ। ਰਾਮਬਾਗ ਚ ਇੱਕ ਮੁੰਡਾ ਨੌ- ਅ, ਨਸ਼ਾ ਕਰਦਾ ਪਾਇਆ ਗਿਆ। ਆਖਿਰ ਪੁਲਿਸ ਵੱਲੋਂ ਇਹਨਾਂ ਸਰਚ ਕਰਨ ਦੇ ਬਾਵਜੂਦ ਨਸ਼ਾ ਕਿੱਥੇ ਮਿਲ ਰਿਹਾ ਤੇ ਸ਼ਰੇਆਮ ਨੌਜਵਾਨ ਜਿਹੜੇ ਪੀ ਰਹੇ ਨੇ?
ਜਿਹੜੇ ਅਸੀਂ ਉਸ ਵੀਡੀਓ ਦੇ ਸੰਬੰਧ ਦੇ ਵਿੱਚ ਅਸੀਂ ਅੱਜ ਸਾਡੇ ਵੱਲੋਂ ਬਸਤੀ ਬੀੜ ਤਲਾਬ ਦੇ ਵਿੱਚ ਪਹੁੰਚਿਆ ਗਿਆ ਸੀਗਾ ਤੇ ਅਸੀਂ ਇੱਕ ਸਪੈਸ਼ਲ ਜਿਹੜਾ ਪਲਾਨ ਹੈ ਉਹ ਤੋਂ ਤਿਆਰ ਕੀਤਾ।
ਹੂੰ ਹੂੰ
ਉਸ ਸੰਬੰਧ ਦੇ ਵਿੱਚ ਅਸੀਂ ਅੱਜ ਪੰਜ ਜਿਹੜੇ, ਕਿਉਂਕਿ ਅਲੱਗ-ਅਲੱਗ ਟਾਈਮ ਦੇ ਉੱਪਰ ਜਦੋਂ ਅਸੀਂ ਮਾਰਨਿੰਗ ਕਰਦੇ ਹਾਂ, ਕਈ ਵਾਰ ਸਾਡੇ ਵੱਲੋਂ ਈਵਨਿੰਗ, ਅੱਜ ਅਸੀਂ ਬਾਅਦ ਦੁਪਹਿਰ ਜਿਹੜਾ ਤਕਰੀਬਨ ਦੋ ਵਜੇ ਦੇ ਕਰੀਬ ਸਾਡੇ ਵੱਲੋਂ ਆਪਰੇਸ਼ਨ ਚਲਾਇਆ ਗਿਆ ਸੀ, ਜਿਹਦੇ ਵਿੱਚ ਅਸੀਂ ਨਾਕਾਬੰਦੀ ਕੀਤੀ ਸੀਗੀ ਤੇ ਉਹਦੇ ਵਿੱਚ ਅਸੀਂ ਪੰਜ ਬੰਦੇ ਜਿਹੜੇ ਹੈਗੇ ਉਹਦੇ ਵਿੱਚ ਗ੍ਰਿਫਤਾਰ ਕੀਤੇ ਨੇ ਜਿਹੜੇ ਗਲਤ ਐਕਟੀਵਿਟੀਜ਼ ਨਾਲ ਇਨਵੋਲਵ ਨੇ।
ਹੂੰ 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 ਹੂੰ
ਸੋ ਡੈਫੀਨੇਟਲੀ ਅਸੀਂ ਜਿਹੜੀ ਚੀਜ਼ ਹੈਗੀ ਆ ਸਖਤ ਐਕਸ਼ਨ ਲਵਾਂਗੇ, ਕਿਸੇ ਨੂੰ ਵੀ ਇਸ ਚੀਜ਼ 'ਚ ਬਖਸ਼ਿਆ ਨਹੀਂ ਜਾਊਗਾ। ਇਹ ਜਿਹੜੇ ਬਸਤੀ ਬੀੜ ਤਲਾਬ ਦੀ ਸਾਡੇ ਪਹਿਲਾਂ ਵੀ ਕਾਫੀ ਕੰਪਲੇਂਟਸ ਹੈਗੀਆਂ, ਉੱਥੇ ਕਾਫੀ ਬੰਦੇ ਜਿਹੜੇ ਹੈਗੇ ਨਸ਼ੇ ਦੇ ਵਿੱਚ, ਡਰੱਗਸ ਦੇ ਵਿੱਚ ਇਨਵੋਲਵ ਨੇ, ਛੋਟੀ ਜਿਹੜੀ ਪੈਟੀ ਜਿਹੜੀ ਹੈਗੀ ਸਪਲਾਈ ਦੇ ਵਿੱਚ ਇਨਵੋਲਵ ਹੈਗੇ ਨੇ।
ਹੂੰ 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 ਹੂੰ
ਸੋ ਸਾਡੇ ਵੱਲੋਂ ਇੱਕ ਸਪੈਸ਼ਲ ਪਲਾਨ ਤਿਆਰ ਕੀਤਾ ਗਿਆ ਬਸਤੀ ਬੀੜ ਤਲਾਬ ਨੂੰ ਲੈ ਕੇ ਤੇ ਅਸੀਂ ਡੈਫੀਨੇਟਲੀ ਜਿਹੜੀ ਹੈਗੀ ਹੈ ਇਸ ਨੂੰ ਅਸੀਂ ਸਖਤੀ ਨਾਲ ਨਜਿੱਠਾਂਗੇ ਤੇ ਉਹਨੂੰ ਜੜ੍ਹੋਂ ਖਤਮ ਕਰਾਂਗੇ।
ਅ, ਸਰ, ਉਹ ਨੌਜਵਾਨ ਦੀ ਪਹਿਚਾਣ ਹੋਈ ਕੁਛ, ਜਿਹੜਾ ਨੌਜਵਾਨ ਉੱਥੇ ਨਸ਼ਾ ਕਰ ਰਿਹਾ ਜਾਂ ਕਿਸ ਤਰ੍ਹਾਂ ਦੇ ਇਲਾਜ ਬਾਰੇ ਉਸ ਦਾ ਸੋਚ?
ਡੈਫੀਨੇਟਲੀ ਅਸੀਂ ਉਹਦੀ ਪਛਾਣ ਕਰ ਲਈ ਸੀਗੀ, ਉਹਨਾਂ ਨਾਲ ਅਸੀਂ ਗੱਲਬਾਤ ਵੀ ਕੀਤੀ, ਜਿਹੜੇ ਬੰਦੇ ਸਪਲਾਈ ਕਰਦੇ ਉਹਦੇ ਕੋਲ ਇਨਪੁਟਸ ਵੀ ਲੈ ਲਈਆਂ ਨੇ।
ਹਾਂ, ਹਾਂਜੀ,
ਸੋ ਉਹਦੀ ਜਿਹੜੀ ਹੈਗੀ ਆ ਪਛਾਣ ਅਸੀਂ ਗੁਪਤ ਰੱਖਾਂਗੇ ਕਿ ਕਿਉਂਕਿ ਸੋਸ਼ਲ ਇੱਕ ਸਟਿਗਮਾ ਹੁੰਦਾ।
ਠੀਕ ਹੈ। ਹਾਂਜੀ ਹਾਂ ਹਾਂਜੀ।
ਸੋ ਉਹਦੇ ਵੱਲੋਂ ਜਿਹੜੀ ਬਣਦੀ ਇਨਪੁਟ ਸੀਗੀ ਅਸੀਂ ਲੈ ਕੇ ਉਹਦੇ ਤੇ ਐਕਸ਼ਨ ਸ਼ੁਰੂ ਕਰ ਦਿੱਤਾ ਤੇ ਅੱਜ ਪਹਿਲੇ ਪੰਜ ਪੰਜ ਬੰਦੇ ਜਿਹੜੇ ਹੈਗੇ ਰਾਉਂਡ ਅਪ ਕਰਕੇ ਉਹਨਾਂ ਦੇ ਖਿਲਾਫ ਐਕਸ਼ਨ ਵੀ ਲਿਆ ਗਿਆ।
ਹੂੰ ਉਸੇ ਮਾਮਲੇ 'ਚ ਹੈ ਜੀ, ਵੀਡੀਓ ਵਾਲੇ ਮਾਮਲੇ 'ਚ?
ਕੁਛ ਉਹ।